ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਾਪ ਦਾ ਘੜਾ ਇੱਕ ਨਾ ਇੱਕ ਦਿਨ ਭਰ ਜਾਂਦਾ ਹੈ ਤੇ ਚੋਰ ਚੋਰੀ ਕਰਕੇ ਕਿਧਰੇ ਵੀ ਲੁਕ ਜਾਵੇ, ਉਸ ਦਾ ਪਤਾ ਲੱਗ ਹੀ ਜਾਂਦਾ ਹੈ। ਉਸੇ ਤਰੀਕੇ ਨਾਲ ਜਦੋਂ ਪ੍ਰੀਤ ਦੇ ਸਾਹਮਣੇ ਵਿੱਕੀ ਤੇ ਉਸਦੀ ਮੰਮੀ ਦੀ ਸੱਚਾਈ ਆਈ ਤਾਂ ਉਹ ਆਪਣੀ ਮੰਮੀ ਨੂੰ ਫੋਨ ਕਰਕੇ ਦੱਸਦੀ ਹੈ ਕਿ ਅਸੀਂ ਬਹੁਤ ਵੱਡੀ ਗਲਤੀ ਕਰ ਰਹੇ ਹਾਂ। ਅਸੀਂ ਤਾਂ ਵਿੱਕੀ ਤੇ ਉਸਦੀ ਮਾਂ ਨੂੰ ਜਿੰਨਾ ਸਾਊ ਸਮਝਦੇ ਸੀ, ਉਹ ਤਾਂ ਉਸ ਤੋਂ ਚਾਰ ਰੱਤੀਆਂ ਅੱਗੇ ਹੀ ਨੇ। ਤੇ ਉਸਦੀ ਮੰਮੀ ਇਹ ਸਾਰੀਆਂ ਗੱਲਾਂ ਸੁਣਦੀ ਹੈ ਤੇ ਹੈਰਾਨ ਹੋ ਜਾਂਦੀ ਹੈ ਤੇ ਪ੍ਰੀਤ ਉਸ ਨੂੰ ਦੱਸਦੀ ਹੈ ਕਿ ਮੰਮੀ, ਉਹਨਾਂ ਨੇ ਮੈਨੂੰ ਸਿਰਫ ਇੱਕ ਸੋਨਾ ਦੇਣ ਵਾਲੀ, ਅੰਡਾ ਦੇਣ ਵਾਲੀ ਮੁਰਗੀ ਸਮਝਿਆ ਹੋਇਆ ਹੈ। ਉਹ ਆਪਣੇ ਬਹਾਨੇ ਨਾਲ ਮੇਰੇ ਤੋਂ ਚੀਜ਼ਾਂ ਮੰਗਵਾ ਲੈਂਦੇ ਹਨ ਤੇ ਮੈਨੂੰ ਇਸ ਗੱਲ ਦਾ ਪਤਾ ਵੀ ਨਹੀਂ ਲੱਗਿਆ। ਪਰ ਜਦੋਂ ਹੁਣ ਇਹਨਾਂ ਦੀਆਂ ਸਾਰੀਆਂ ਗੱਲਾਂ ਮੈਂ ਆਪਣੇ ਕੰਨੀਂ ਸੁਣ ਲਈਆਂ ਹਨ ਤੇ ਮੈਂ ਇਹਨਾਂ ਗੱਲਾਂ ਨੂੰ ਸੁਣ ਕੇ ਬਹੁਤ ਹੀ ਹੈਰਾਨ ਹੋਈ ਹਾਂ ਕਿ ਇਹ ਦੋਨੋਂ ਮਾਂ ਪੁੱਤ ਨੇ ਕਿਵੇਂ ਮੇਰੇ ਤੇ ਮੇਰੇ ਭਰਾ ਭਰਜਾਈ ਵਿੱਚ ਤੇ ਮੇਰੇ ਡੈਡੀ ਵਿੱਚ ਕਲੇਸ਼ ਪਵਾਇਆ ਹੈ। ਇਹਨਾਂ ਨੇ ਤਾਂ ਸਾਡਾ ਘਰ ਤੋੜਨ ਵਿੱਚ ਵੀ ਕੋਈ ਕਮੀ ਨਹੀਂ ਛੱਡੀ। ਇਹਨਾਂ ਨੇ ਤਾਂ ਸੰਦੀਪ ਤੇ ਕਵਲ ਦੇ ਰਿਸ਼ਤੇ ਵਿੱਚ ਨੂੰ ਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਤੇ ਭੂਆ ਜੀ ਹੁਣਾਂ ਨੇ ਹਮੇਸ਼ਾ ਸਾਡਾ ਸਾਥ ਦਿੱਤਾ ਤੇ ਇਹਨਾਂ ਨੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਬੁਰੇ ਬਣਾ ਦਿੱਤਾ। ਤੁਸੀਂ ਦੇਖਿਆ ਕਿ ਕਿਵੇਂ ਭੂਆ ਜੀ ਸਾਨੂੰ ਕਹਿੰਦੇ ਸੀ ਕਿ ਹਾਂ ਵੀ ਮਤਲਬ ਇਹ ਬੰਦੇ ਸਹੀ ਨਹੀਂ ਹਨ, ਪਰ ਉਹ ਵਿਆਹ ਉਹਨਾਂ ਨੇ ਰਿਸ਼ਤਾ ਕਰਾਇਆ ਸੀ, ਇਸ ਕਰਕੇ ਉਹ ਫਸ ਗਏ ਵੀ ਇਹ ਉਹ ਫਸ ਗਏ ਅਤੇ ਇਸ ਕਰਕੇ ਹੁਣ ਉਹ ਨਾ ਇੱਧਰ ਜੋਗੇ ਰਹੇ ਨਾ ਉੱਧਰ ਜੋਗੇ ਰਹੇ। ਤੁਸੀਂ ਪਰ ਭੂਆ ਜੀ ਨਾਲ ਬਹੁਤ ਬੁਰਾ ਬਿਹੇਵ ਕੀਤਾ। ਵਿੱਕੀ ਅਤੇ ਉਸਦੀ ਮੰਮੀ ਤਾਂ ਪਹਿਲੇ ਦਿਨ ਤੋਂ ਹੀ ਚਾਲਾਂ ਚੱਲ ਰਹੇ ਹਨ। ਉਹਨਾਂ ਨੇ ਤਾਂ ਅਮਨ ਨੂੰ ਵੀ ਇੱਕ ਮੋਹਰਾ ਬਣਾ ਕੇ ਹੀ ਯੂਜ਼ ਕੀਤਾ ਸੀ। ਜਦੋਂ ਉਹ ਮੋਹਰਾ ਉਹਨਾਂ ਦੇ ਕੰਮ ਦਾ ਨਹੀਂ ਰਿਹਾ ਤਾਂ ਉਹਨਾਂ ਨੇ ਸ਼ੁਕਰ ਮਨਾਇਆ ਕਿ ਉਹ ਘਰ ਛੱਡ ਕੇ ਆਪ ਹੀ ਚਲੀ ਗਈ, ਕਿਉਂਕਿ ਇਹ ਨਹੀਂ ਚਾਹੁੰਦੇ, ਇਹਨਾਂ ਨੂੰ ਪਤਾ ਹੈ ਕਿ ਜੇਕਰ ਉਹ ਇੱਥੇ ਰਹੇਗੀ ਤਾਂ ਉਸ ਦਾ ਖਰਚਾ ਪਾਣੀ ਦੇਣਾ ਪਏਗਾ ਅਤੇ ਉਸ ਦਾ ਵਿਆਹ ਕਰਨਾ ਪਏਗਾ, ਪਰ ਇਹ ਤਾਂ ਇੱਕ ਚੀ ਇੱਕ ਰੁਪਏ ਦੀ ਚੀਜ਼ ਵੀ ਉਸਨੂੰ ਦੇ ਕੇ ਰਾਜ਼ੀ ਨਹੀਂ ਹਨ। ਅਤੇ ਇਸ ਕਰਕੇ ਇਹਨਾਂ ਸਾਰੀਆਂ ਗੱਲਾਂ ਦਾ ਹੁਣ ਜਦੋਂ ਮੈਨੂੰ ਪਤਾ ਲੱਗ ਗਿਆ ਹੈ ਅਤੇ ਹੁਣ ਇਹ ਮਾਂ ਪੁੱਤ ਮੇਰੇ ਉੱਤੇ ਬਹੁਤ ਜ਼ਿਆਦਾ ਦਬਾਅ ਪਾ ਰਹੇ ਹਨ। ਇਹਨਾਂ ਦਾ ਕਹਿਣਾ ਇਹ ਹੈ ਕਿ ਜੇਕਰ ਤੂੰ ਇਸ ਘਰ ਵਿੱਚ ਰਹਿਣਾ ਹੈ ਤਾਂ ਤੈਨੂੰ ਸਾਡੇ ਇਸ਼ਾਰਿਆਂ 'ਤੇ ਚੱਲਣਾ ਹੀ ਪਊਗਾ। ਜੇਕਰ ਤੂੰ ਸਾਡੀ ਗੱਲ ਨਹੀਂ ਮੰਨਣੀ ਤਾਂ ਤੂੰ ਆਪਣੇ ਪੇਕੇ ਜਾ ਸਕਦੀ ਹੈ। ਹੁਣ ਤੁਸੀਂ ਦੱਸੋ ਕਿ ਮੈਂ ਕੀ ਕਰਾਂ? ਮੈਂ ਤਾਂ ਇਹਨਾਂ ਕੋਲ ਆ ਕੇ ਫਸ ਗਈ ਹਾਂ। ਮੈਂ ਤਾਂ ਵਿੱਕੀ ਨਾਲ ਵਿਆਹ ਕਰਾ ਕੇ ਫਸ ਗਈ ਹਾਂ। ਮੈਂ ਕਿੱਦਾਂ ਇਹਨਾਂ ਦੀ ਹਰ ਡਿਮਾਂਡ ਪੂਰੀ ਕਰ ਸਕਦੀ ਹਾਂ, ਕਿਉਂਕਿ ਮੈਨੂੰ ਵੀ ਪਤਾ ਹੈ ਕਿ ਪੇਕੇ ਘਰੋਂ ਇੰਨੀਆਂ ਚੀਜ਼ਾਂ ਲਿਆਉਣਾ ਚੰਗੀ ਗੱਲ ਨਹੀਂ ਹੈ। ਜੋ ਚੀਜ਼ ਪੇਕੇ ਖੁਸ਼ੀ ਨਾਲ ਦੇਣ, ਉਹੀ ਚੀਜ਼ਾਂ ਵਿੱਚ ਬਰਕਤ ਹੁੰਦੀ ਹੈ। ਮੰਗ ਮੰਗ ਕੇ ਚੀਜ਼ਾਂ ਲੈਣਾ ਤਾਂ ਮੈਨੂੰ ਕਿਸੇ ਨੇ ਸਿਖਾਇਆ ਹੀ ਨਹੀਂ, ਪਰ ਮੈਂ ਤੇ ਕਮਲੀ ਇਹਨਾਂ ਦੇ ਚੱਕਰਾਂ ਵਿੱਚ ਆ ਗਈ ਹਾਂ। ਹੁਣ ਮੈਨੂੰ ਇਸ ਦਾ ਹੱਲ ਦੱਸੋ ਕਿ ਮੈਂ ਕੀ ਕਰਾਂ, ਕਿਉਂਕਿ ਮੇਰੀ ਸੱਸ ਨੇ ਵੀ ਮੈਨੂੰ ਸਾਫ਼ ਕਹਿ ਦਿੱਤਾ ਹੈ ਕਿ ਜੇ ਤੂੰ ਇਸੇ ਤਰੀਕੇ ਨਾਲ ਚੀਜ਼ਾਂ ਲਿਆਂਦੀ ਰਹੇਂਗੀ ਤਾਂ ਇਸ ਘਰ ਵਿੱਚ ਖੁਸ਼ ਰਹੇਂਗੀ, ਨਹੀਂ ਤਾਂ ਫਿਰ ਅਸੀਂ ਤੇਰਾ ਜੀਣਾ ਹਰਾਮ ਕਰ ਦੇਵਾਂਗੇ। ਵਿੱਕੀ ਨੇ ਵੀ ਮੇਰੇ ਨਾਲ ਬਹੁਤ ਜ਼ਿਆਦਾ ਲੜਾਈ ਕੀਤੀ ਅਤੇ ਉਸਦਾ ਕਹਿਣਾ ਇਹ ਹੈ ਕਿ ਅਸੀਂ ਤਾਂ ਚੀਜ਼ਾਂ ਲੈਣੀਆਂ ਹੀ ਨੇ, ਤੂੰ ਚਾਹੇ ਰੋ ਕੇ ਲਿਆ, ਚਾਹੇ ਹੱਸ ਕੇ ਲਿਆ, ਇਹ ਹੁਣ ਤੇਰੇ ਉੱਤੇ ਡਿਪੈਂਡ ਕਰਦਾ ਹੈ, ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈ, ਅਸੀਂ ਤਾਂ ਆਪਣਾ ਘਰ ਸਹੁਰਿਆਂ ਤੋਂ ਲੈ ਲੈ ਕੇ ਚੀਜ਼ਾਂ ਨਾਲ ਹੀ ਭਰਨਾ ਹੈ, ਚਾਹੇ ਇਸ ਲਈ ਸਾਨੂੰ ਕਿਸੇ ਨਾਲ ਵੀ ਕਿਉਂ ਨਾ ਮੂੰਹ ਬਣਾਉਣਾ ਪਵੇ। ਇਸ ਕਰਕੇ ਤਾਂ ਇਹਨਾਂ ਨੇ ਭੂਆ ਜੀ ਨਾਲ ਵੀ ਮੂੰਹ ਬਣਾ ਲਿਆ ਹੈ। ਅੱਗੇ ਆਉਣ ਵਾਲੀ ਸੀਰੀਜ਼ 'ਚ ਦੇਖਦੇ ਹਾਂ ਕੀ ਬਣਦਾ ਹੈ।